ਕੱਲ੍ਹ ਹੀ ਰਾਤ ਜਦੋਂ ਮੈਂ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਇੱਕ ਸਾਰੇ ਐਸਐਚਓ ਤੇ ਜੀਓ ਦੇ ਨਾਲ ਮੀਟਿੰਗ ਕੀਤੀ, ਰਾਤ ਹੀ ਇਹਨਾਂ ਨੇ ਆਪਦੇ ਆਪਦੇ ਬੰਦੇ ਲਾਏ, ਉਹਨਾਂ ਤੇ ਬਕਾਇਦਾ ਰੈਕੀ ਕੀਤੀ, ਆਪਣੇ ਇਨਫਾਰਮਰ ਲਾਏ, ਜਿਹਦੇ ਤਹਿਤ ਵੱਡੀ ਕਾਮਯਾਬੀ ਇਹ ਮਿਲੀ ਕਿ ਸਾਨੂੰ ਚਾਰ ਬੰਦੇ ਤਾਂ ਨਾਨ ਬੇਲੇਬਲ ਵਾਰੰਟਸ ਜਿਨ੍ਹਾਂ ਦੇ, ਜਿਹੜੇ ਕਿ ਪਿਛਲੇ ਬਹੁਤ ਸਾਰੇ ਸਮੇਂ ਤੋਂ ਭਗੌੜੇ ਹੋਏ ਹੋਏ ਸੀ, ਉਹ ਸਾਡੇ ਹੱਥ ਆਏ। ਔਰ ਇਸ ਤੋਂ ਇਲਾਵਾ ਦੋ ਪੀਓ, ਪ੍ਰੋਕਲੇਮਡ ਆਫੈਂਡਰ, ਉਹ ਬੰਦੇ ਹੱਥ ਆਏ ਨੇ ਸਾਡੇ। ਇਸ ਤੋਂ ਇਲਾਵਾ ਦੋ ਅਸੀਂ ਐਫਆਈਆਰ ਵੀ ਲੌਜ ਕੀਤੀਆਂ, ਜਿਹਦੇ ਤਹਿਤ ਹੈਰੋਇਨ ਮਿਲੀ ਤੇ ਪਲੱਸ ਇੱਕ ਨਸ਼ੀਲੀਆਂ ਗੋਲੀਆਂ ਮਿਲੀਆਂ। ਉਹਦੇ ਤਹਿਤ 50 ਨਸ਼ੀਲੀਆਂ ਗੋਲੀਆਂ ਜਿਹਨਾਂ ਤੋਂ ਮਿਲੀਆਂ ਹੈਗੀਆਂ, ਉਹ ਬੰਦੇ ਨੇ ਤਿੰਨ ਉਹਨਾਂ ਤੋਂ ਮਿਲੀਆਂ, ਤਿੰਨ ਬੰਦੇ ਨੇ ਤੇ ਇੱਕ ਬੰਦਾ ਜਿਹਤੋਂ ਹੈਰੋਇਨ ਮਿਲੀ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅੱਜ ਕਾਸੋ ਆਪਰੇਸ਼ਨ ਜਿਹੜਾ ਹੈ ਬੜਾ ਕਾਮਯਾਬ ਰਿਹਾ ਤੇ ਉਹਦੇ ਤਹਿਤ ਇਹ ਸੀ ਕਿ ਤੁਹਾਨੂੰ ਮੀਡੀਆ ਨੂੰ ਦੱਸਿਆ ਜਾਵੇ ਕਿ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਅਸੀਂ ਉਹਦੇ ਤਹਿਤ ਖਾਸ ਤੌਰ ਤੇ ਉਹਨਾਂ ਲੋਕਾਂ ਤੇ ਜਿਹੜੇ ਚਾਹੇ ਜ਼ਮਾਨਤ ਤੇ ਆ ਗਏ ਔਰ ਉਸ ਤੋਂ ਬਾਅਦ ਦੁਬਾਰਾ ਪੇਸ਼ੀ ਤੇ ਨਹੀਂ ਜਾਂਦੇ ਜਾਂ ਉਹਨਾਂ ਨੇ ਬੇਲ ਜੰਪ ਕੀਤੀ ਹੋਈ ਹੈ, ਅਸੀਂ ਉਹਨਾਂ ਸਾਰੇ ਲੋਕਾਂ ਨੂੰ ਫੜ ਰਹੇ ਹਾਂ, ਚਾਹੇ ਉਹਨਾਂ ਦੇ ਨਾਨ ਬੇਲੇਬਲ ਵਾਰੰਟ ਹੈ, ਚਾਹੇ ਉਹ ਪੀਓਜ਼ ਨੇ। ਅਸੀਂ ਉਹਨਾਂ ਦੇ ਜਿਹੜੇ ਬੰਦੇ ਸ਼ੋਰਟੀ ਬੌਂਡ ਜਿਨ੍ਹਾਂ ਨੇ ਭਰੇ ਹੋਏ ਨੇ, ਜਿਹੜੇ ਉਹਨਾਂ ਦੇ ਜ਼ਮਾਨਤੀਏ ਨੇ, ਉਹਨਾਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਦੇ ਰਾਹੀਂ ਫੜ ਰਹੇ ਹਾਂ, ਜਾਂ ਫਿਰ ਜਿਹੜੇ ਬੰਦੇ ਬਾਹਲੇ ਹੀ ਆਪਣੇ ਆਪ ਨੂੰ ਇਹ ਸੋਚਦੇ ਕਿ ਪੁਲਿਸ ਦੇ ਹੱਥ ਹੀ ਨਹੀਂ ਆਉਣਾ, ਅਸੀਂ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਉਹ ਸ਼ੋਰਟੀ ਬਾਉਂਡ ਦੇ ਵਿੱਚ ਜਿਹੜੀ ਉਹਨਾਂ ਨੇ ਇੱਕ ਸ਼ੋਰਟੀ ਭਰੀ ਹੋਈ ਹੈ, ਉਹਦੇ ਤਹਿਤ ਅਸੀਂ ਉਹਨਾਂ ਨੂੰ ਉਹ ਕੀਮਤਾਂ ਪਵਾ ਰਹੇ ਹਾਂ। ਇਸ ਤੋਂ ਇਲਾਵਾ ਅਸੀਂ 107 ਇੱਕ ਬੀਐਨਐਸ ਹੈ, ਉਹਦੇ ਤਹਿਤ ਅਸੀਂ ਜਿੰਨੀ ਪ੍ਰਾਪਰਟੀ ਹੈ ਇਹਨਾਂ ਦੀਆਂ ਅੱਗੇ ਉਹ ਵੀ ਫਰੀਜ਼ ਕਰਾ ਰਹੇ ਹਾਂ। ਜ਼ਬਤ ਹੈ ਜਿਹੜੀ, ਜ਼ਬਤ ਉਹਦਾ ਜਿਹੜਾ ਪ੍ਰੋਸੀਜਰ ਹੈ ਥੋੜ੍ਹਾ ਲੰਬਾ ਹੋ ਜਾਂਦਾ ਹੈ, ਬਟ ਫਰੀਜ਼ ਅਸੀਂ ਇਮੀਡੀਏਟ ਕਰਵਾ ਰਹੇ ਹਾਂ। ਸਾਰੇ ਐਸਐਚਓ, ਐਸਐਸਪੀ ਸਾਹਿਬ ਦੀ ਹਦਾਇਤ ਦੇ ਨਾਲ ਦੀ ਨਾਲ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਉਹਨੂੰ ਫਰੀਜ਼ ਕਰਵਾ ਰਹੇ ਹਾਂ, ਚਾਹੇ ਜਿਹੜਾ ਮਰਜ਼ੀ ਕੰਸਰਨਡ ਮਹਿਕਮਾ ਹੈ। ਜੇ ਰੈਵੀਨਿਊ ਹੈ ਤਾਂ ਰੈਵੀਨਿਊ ਕੋਲ ਅਚਲ ਜਾਇਦਾਦ, ਜੇ ਚੱਲ ਜਾਇਦਾਦ ਹੈ ਤਾਂ ਅਸੀਂ ਜਿਹੜੇ ਲੀਡ ਬੈਂਕਸ ਨੇ ਉਹਨਾਂ ਦੇ ਰਾਹੀਂ, ਉਹਦੇ ਕੋਲ, ਸਾਡੇ ਕੋਲ, ਸਾਡੇ ਜਿਹੜੇ ਆਪਦੇ ਫਾਈਨਾਂਸ ਆਫੀਸਰਸ ਨੇ ਪਲੱਸ ਲੀਗਲ ਆਫੀਸਰਸ ਹੈ, ਉਹਨਾਂ ਦੀ ਹੈਲਪ ਲੈ ਕੇ ਅਸੀਂ ਉਹ ਸਾਰਾ ਕਰ ਰਹੇ ਹਾਂ, ਤਦ ਕਿ ਪੂਰੀ ਕਾਨੂੰਨ ਦੇ ਮੁਤਾਬਕ ਪ੍ਰੋਪਰ ਆਪਣੇ ਜੋ ਇਹਨਾਂ ਦੇ ਬੋਰੀ ਬਿਸਤਰੇ ਨੇ ਉਹ ਬੰਨ੍ਹੇ ਜਾਣ ਚੰਗੀ ਤਰ੍ਹਾਂ, ਇਸ ਲਈ ਉਹ 'ਚ ਕੋਈ ਕਸਰ ਨਹੀਂ ਛੱਡੀ। ਅੱਜ ਇਹ ਸਾਡਾ ਬੜਾ ਵੱਡਾ ਆਪਰੇਸ਼ਨ ਜਿਹੜਾ ਇਹ ਕਾਮਯਾਬ ਹੋਇਆ, ਜਿਹਦੇ ਤਹਿਤ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣੀ ਸੀ। 10 ਬੰਦੇ ਅਸੀਂ ਟੋਟਲ ਅੱਜ ਜਿਹੜੇ ਨਾਮੀ ਬੰਦੇ ਆ, ਬਕਾਇਦਾ ਭਗੌੜੇ ਨੇ, ਨਾਨ ਬੇਲੇਬਲ ਵਾਰੰਟਸ ਨੇ ਉਹਨਾਂ ਦੇ, ਉਹ ਫੜੇ ਨੇ ਤੇ ਪਲੱਸ ਰਿਕਵਰੀ ਵੀ ਕੀਤੀ।
ਕਿੰਨੇ ਥਾਣਿਆਂ ਦੀ ਫੋਰਸ ਜਿਹੜੀ
8:30, ਮੈਂ ਦੱਸਿਆ ਜੀ, 8:30 ਤੇ 8 ਹੀ ਥਾਣਿਆਂ ਦੇ ਐਸਐਚਓ ਆਪਦੇ ਆਪਦੇ ਥਾਣੇ ਦੀ ਫੋਰਸ ਦੇ ਨਾਲ ਲੈ ਕੇ ਤੇ ਅੰਡਰ ਦਾ ਗਾਈਡੈਂਸ ਜਿਹੜੇ ਗੈਜਟਡ ਆਫੀਸਰ ਹੈ, ਇਹ ਸਰਚ ਆਪਰੇਸ਼ਨ ਅਸੀਂ ਅੱਜ ਅਰਲੀ ਇਨ ਦਾ ਮਾਰਨਿੰਗ 4 ਵਜੇ ਤੋਂ ਸ਼ੁਰੂ ਕੀਤਾ ਹੋਇਆ ਸੀ। ਇਹ ਕਰੀਬ 11 ਵਜੇ ਤੱਕ ਚੱਲਦਾ ਰਿਹਾ ਤੇ ਉਹਦੇ ਦੌਰਾਨ ਇਹ ਸਾਨੂੰ ਕਾਮਯਾਬੀ ਮਿਲੀ ਹੈ। ਔਰ ਸਭ ਤੋਂ ਵੱਡੀ ਕਾਮਯਾਬੀ ਮਿਲਣ ਦਾ ਰੀਜ਼ਨ ਇਹ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਰੇ ਐਸਐਚਓ ਸਾਹਿਬਾਨ ਨੇ ਰਾਤ ਖੁਦ ਆਪਦੇ ਆਪਦੇ ਇਨਫਾਰਮਰਾਂ ਨੂੰ ਐਕਟਿਵ ਕਰਕੇ, ਉਹਨਾਂ ਦੀ ਰੈਕੀ ਕਰਕੇ, ਉਹਨਾਂ ਦੇ ਮਗਰ ਬੰਦੇ ਲਾਏ ਹੋਏ ਸੀ, ਜਿਹਦੇ ਕਰਕੇ ਉਹ ਹੱਥ ਆ ਗਏ। ਨਹੀਂ, ਇਹ ਬਹੁਤ ਦੇਰ ਤੋਂ ਛੁਪੇ ਫਿਰਦੇ ਸੀ ਜੀ।